ਸਦਰ ਥਾਣੇ ਦੇ ਵਿੱਚ ਮਰਡਰ ਹੋਇਆ ਸੀ ਸ਼੍ਰੀਮਤੀ ਸੁਨੀਤਾ ਜੀ ਦਾ ਕਿਉਂਕਿ ਆਪਣੇ ਘਰ ਚ ਕੱਲੀ ਸੀਗੇ ਬੜਾ ਸੈਂਸੇਸ਼ਨਲਾਈਜ਼ ਹੋਇਆ ਐ ਇਸੇ ਕਰਕੇ ਬਿਕੋਜ਼ ਉਹ ਲੁੱਟਖੋਤ ਲੋਟਪਾਰਟ ਦਾ ਵੀ ਸੰਕੇਤ ਸਾਹਮਣੇ ਆਏ ਸੀ ਅਲਮਾਰੀਆਂ ਫਰੋਲੀਆਂ ਹੋਈਆਂ ਸੀ ਸਮਾਨ ਵੀ ਕੁਝ ਕੈਸ਼ ਵਗੈਰਾ ਮਿਸਿੰਗ ਸੀਗਾ ਤੋਂ ਉਹਦੇ ਤੇ ਵੀ ਸਾਡੀ ਟੀਮ ਨੇ ਰਵਿੰਦਰਪਾਲ ਜੀ ਦੇ ਇਨਵੈਸਟੀਗੇਸ਼ਨ ਸਾਡੇ ਡੀਸੀਪੀ ਸਾਹਿਬ ਦੀ ਰੈਨਮਾਈ ਚ ਸ਼੍ਰੀ ਬਨੇਲਾ ਜੀ ਸਾਡੇ ਐਡੀਸੀਪੀ ਟੂ ਔਰ ਐਸ਼ੇ ਭੋਲਾ ਜੀ ACP ਨੌਰਥ ਔਰ ਹਰਿੰਦਰ ਸਾਡੇ ਇੰਸਪੈਕਟਰ ਤੇ ਨਾ ਟੀਮ ਨੇ ਗੁਰਜੀਤ ਜਿਹੜਾ ਇੰਚਾਰਜ ਵਿਜੇਨਗਰ ਸਾਰਿਆਂ ਨੇ ਬੜੀ ਮਿਹਨਤ ਕੀਤੀ ਔਰ ਉੱਥੇ ਹੀ ਬੈਠੇ ਰਹੇ 스ਪੌਟ ਨਹੀਂ ਛੱਡਿਆ ਔਰ ਜਿੰਨੀ ਇਨਵੈਸਟੀਗੇਸ਼ਨ ਡੀਪਲੀ ਔਰ ਪ੍ਰੋਫੈਸ਼ਨਲੀ ਹੋ ਸਕਦੀ ਸੀ ਉਹ ਕੀਤੀ ਗਈ 올 ਐਂਗਲਸ ਵਰ ਪ੍ਰੋਕਿਊਰਡ ਪਹਿਲਾਂ ਬੇਟੇ ਤੇ ਵੀ ਸ਼ੱਕ ਗਿਆ ਹੋਰ ਵੀ ਲੋਕਾਂ ਦੇ ਸ਼ੱਕ ਗਿਆ ਬਟ ਜਦੋਂ ਕਲਿੰਚਿੰਗ ਗੱਲ ਆਈ ਸਾਰੇ ਸਾਹਮਣੇ ਤਾਂ ਇਹੀ ਨਿਕਲਿਆ ਕਿ ਉਹ ਦਾ ਅਮ ਬੇਟਾ ਇਹਨਾਂ ਦਾ ਅੰਕੁਰ ਮਹਾਜਨ ਅਮਿਤ ਕਾ ਜਿਹੜੇ ਸੁਨੇਸ਼ਾ ਜੀ ਹੈ ਉਹਨਾਂ ਦਾ ਫਰੈਂਡ ਸੀਗਾ ਇਹ ਬੰਦਾ ਜਿਹੜਾ ਲੜਕਾ ਤਿਕਸ਼ਨ ਸੂਤ ਕਰਕੇ ਸਨ ਆਫ ਰਜੇਸ਼ ਸੂਤ ਅਮਨ ਐਵਰੀ ਨੂੰ ਦੇਣਾ ਇਹਦੀ ਅੰਕੁਰ ਮਹਾਜਨ ਜਿਹੜਾ ਵਧਾਈ ਹੈ ਇਸ ਮਕਦਮੇ ਦਾ ਉਹਦੇ ਨਾਲ ਕਾਫੀ ਪ੍ਰਾਣਾ ਦੋਸਤੀ ਸੀ ਫੇ ਥੋੜਾ ਫਰਕ ਵੀ ਪੈ ਗਿਆ ਇਹ ਬੜਾ ਡਿਪਰੈਸ਼ਨ ਸੀਗਾ ਤੇ ਪੈਸਿਆਂ ਵੱਲੋਂ ਟੁੱਟਿਆ ਹੋਇਆ ਸੀ ਇਨੂੰ ਇਹ ਪਤਾ ਸੀਗਾ ਕਿ ਜਿਹੜੇ ਸੁਨੀਤਾ ਜੀ ਇਕੱਲੇ ਰਹਿੰਦੇ ਆ ਆਪਣੇ ਘਰ 'ਚ ਤੇ ਬੱਚਾ ਸਵੇਰੇ ਚਲੇ ਜਾਂਦਾ ਰਾਤ ਨੂੰ ਹੁੰਦਾ ਸਾਡੇ ਕੋਲ 8:30 ਦੇ ਕਰੀਬ ਜਦੋਂ ਉਹਨੇ ਆ ਕੇ ਆਪਣਾ ਦਰਵਾਜ਼ਾ ਖੋਲ੍ਹਿਆ ਹਾਊਸ ਦਾ ਉਹਨੂੰ ਪਤਾ ਲੱਗਿਆ ਮਦਰ ਦੀ ਡੈਥ ਹੋ ਗਈ ਇੱਕਦਮ ਸਾਰੇ ਬੜੀ ਘਬਰਾਹਟ ਹੋਈ ਸਾਰੀ ਪੁਲਿਸ ਉੱਥੇ ਮੌਕੇ ਤੇ ਗਈ ਸਾਰੇ ਘੂਸ ਚੁੱਕੇ ਸੋ ਬੜਾ ਇਹਨੂੰ professionally ਵਰਕ ਕਰਦੇ ਹੋਏ ਟਿਕਸ਼ਨ ਸੂਦ ਨੂੰ ਅਸੀਂ ਫੜ ਲਿਆ ਲੁਧਿਆਣੇ ਤੋਂ ਔਰ ਬਾਕੀ ਉਹਦੀ ਅਜੇ ਪ੍ਰੋਗਰੈਸ ਚੱਲ ਰਹੀ ਹੈ ਉਹਦੀ ਜਿਹੜੀ ਬਰਾਮਦਗੀ ਵੈਰਾ ਹੋਣੀ ਹੈ ਕੈਸ਼ ਵੈਰਾ ਦੀ ਬਟ ਮੇਨ ਮੋਟਿਵ ਇਹੀ ਨਿਕਲਿਆ ਕਿ ਉਹਨੂੰ ਲੱਗਾ ਕਿ ਮੇਰੇ ਕੋਲ ਵਾਸਤੇ ਈਜ਼ੀ ਟਾਰਗੇਟ ਹੈ ਔਰ ਉੱਥੋਂ ਆ ਕੇ ਲੁਧਿਆਣੇ ਇੰਨਾ ਵੱਡਾ ਕਾਰ ਕ੍ਰਾਈਮ ਕਰਤਾ ਕਿਉਂਕਿ ਉਹ ਭੇਤੀ ਸੀਗਾ ਤੇ ਉਹਦੇ ਨਾਲ ਤੁਹਾਨੂੰ ਪਤਾ ਹੈ ਕਿ ਸੈਂਸਰੀ ਵੀ ਬਹੁਤ ਫੈਲਦੀ ਹੈ ਔਰ ਗਵਾਂਡ ਦੇ ਵਿੱਚ ਵੀ ਲੋਕਾਂ ਨੂੰ ਵੀ ਇਹ ਸੀ ਪਤਾ ਨਹੀਂ ਕੀ ਗੱਲ ਹੋ ਗਈ ਕਿੰਨਾ ਕੁ ਪਤਾ ਗੜਬੜ ਹੋ ਗਈ ਪਰ ਆਪਣ ਨੂੰ ਪਤਾ ਹੀ ਹੈ ਕਿ ਭੇਤੀ ਬੰਦਾ ਹੀ ਇਹੋ ਜਿਹਾ ਕੰਮ ਕਰਦਾ ਹੈ ਔਰ ਉਹਨੇ ਉਹ ਮਤਲਬ ਇਸ ਵਾਰ ਦਾ ਤੋਂ ਅੰਜਾਮ ਦੇ ਸਿਕਿਉਰਿਟੀ ਚੁੱਕ ਕਰਾ ਲਈ ਜੀ ਸਾਡੇ ਦੇ ਵੈਸੇ ਜੀ ਸੀਸੀਟੀਵੀ ਦਾ ਪਛਾਣ ਹੋਈ ਉਹਦੀ ਕਿ ਕਈ ਚੀਜ਼ਾਂ ਦੇਖੀਆਂ ਗਈਆਂ ਜੀ ਲੋਕਾਂ ਦੀ ਸਟੇਟਮੈਂਟ ਵੀ ਲਈ ਗਈ ਥੋੜਾ ਉਹਦੇ ਪਛੋਕੜ ਨੂੰ ਜਿਹੜਾ ਲੜਕਾ ਹੈਗਾ ਆਪਣੇ ਅੰਕੁਰ ਮਹਾਜਨ ਉਹਦੇ ਵੀ ਅਸੀਂ ਦੇਖਿਆ ਕਿ ਕੌਣ ਅਸੋਸੀਏਟਸ ਨੇ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਕਲੱਬ ਕਰਕੇ ਫਿਰ ਇਹ ਗੱਲ ਆਪਾਂ ਤੈ ਤੇ ਪਹੁੰਚਾ ਪਿਕਚਰ ਵੀ ਕਰਦਾ ਪਿਕਚਰ ਵੀ ਕਰਦਾ ਇਦੀ ਉਥੇ ਦੁਕਾਨ ਹੈ ਜੀ ਆਪਣੇ ਕੋਸਮੈਟਿਕਸ ਦੀ ਲੁਧਿਆਣੇ ਦੇ ਵਿੱਚ ਫਿਰ ਉਹਨੇ ਪਹਿਲਾਂ ਵੀ ਸਰਦਾਂ ਦੀ ਚੋਰੀ ਕੀਤੀ ਹੋਈ ਸੀ ਉਹ ਕਹਿੰਦੇ ਪਹਿਲਾਂ ਵੀ ਉਹਨੇ ਇੱਕ ਦਿਨ ਚੁੱਪਚਾਪ ਚੋਰੀ ਚਾਰੀ ਕੀਤੀ ਸੀ ਪਤਾ ਨਹੀਂ ਲੱਗਿਆ ਉਦੋਂ ਆਹ ਸ਼ੱਬ ਵੀ ਹੋ ਜਾਂਦਾ ਵੀ ਚਲੋ ਪੈਸੇ ਕਢ ਲੈ ਦੋ ਉਸਨੇ ਤੇ ਬਟ ਇਹ ਤਾਂ ਬਹੁਤ ਹੀ ਮਤਲਬ ਮਤਲਬ ਮੈਂ ਸਮਝਦਾ ਹੀਨੀਅਸ ਕ੍ਰਾਈਮ ਕੀਤਾ ਮਾਤਾ ਵਿਚਾਰੀ ਕੱਲੀ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਹਾਂ ਜੀ ਉਹਨੇ ਪਛਾਣ ਲਈ ਸੀ ਮਾਤਾ ਦੇ ਜੋ ਅਜਨਬੀਆਂ ਨੂੰ ਪਤਾ ਹੀ ਸੀਗਾ ਮਤਲਬ ਬੇਸਿਕਲੀ ਇਹ ਵੀ ਤੁਸੀਂ ਕਹਿ ਸਕਦੇ ਹੋ ਪਰ ਉਹਨੂੰ ਵੈਸੇ ਵੀ ਪਤਾ ਸੀ ਵੀ ਜਦੋਂ ਮੈਂ ਇੱਥੇ ਗਿਆ ਤੇ ਮਾਤਾ ਨੇ ਤਾਂ ਦੱਸ ਹੀ ਦੇਣਾ ਸੀਗਾ ਵੀ ਇਹ ਆਇਆ ਸੀ ਪੈਸੇ ਲੈ ਗਿਆ ਮਗਰ ਕਹੇਸ਼ ਦੱਸ ਰਹੇ ਹੋ 80000 ਤੇ ਪਲੱਸ ਕੁਝ ਦੱਸ ਰਹੇ ਹੋ ਉਹ ਅਜੇ ਚੱਲ ਰਹੀ ਹੈ ਜੀ ਟੀਮ ਲਈ ਹੋਈ ਹੈ ਸਾਡੀ ਲੈ ਨਾ ਇੱਕ ਟਕੇ ਚੁਨੀ ਨਾ ਦੂਸਰਾ ਆਦਮੀ ਕਾਫੀ ਪੈਨਿਕ ਹੋ ਰਿਹਾ ਸੀ ਉਹਦੇ ਕਿ ਉਸਦੇ ਕੋਲ ਬਹੁਤ سارے ਸਵਾਲ ਖੜੇ ਹੋ ਰਹੇ ਸੀ ਉਹ ਜਿਹੜੀ ਜਿਹੋਈ ਚੀਜ਼ ਸੀ ਉਹ ਪਰਟੀਕੂਲ ਸਮਝ ਆਈਏ ਵਿਕਸ਼ਰਨ 100% ਪਰ ਉਹ ਕੋਈ ਸਾਥੀ ਨਹੀਂ ਨਹੀਂ ਬਿਲਕੁਲ ਇਹੀ ਆਈ ਹੈ ਦੇਖੋ ਗੱਲ ਕੀ ਹੁੰਦੀ ਹੈ ਕਿ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਤੁਹਾਡੇ ਮਾਦੀਮ ਰਾਹੀਂ ਕ੍ਰਾਈਮ ਸੋਸਾਇਟੀ ਜਦੋਂ ਦੀ ਬਣੀ ਆ ਹੁੰਦਾ ਆ ਰਿਹਾ ਠੀਕ ਹੈ ਉਹ ਕਿਸੇ ਦੇ ਮਾਈਂਡ ਜਿੱਦਾਂ ਹੁਣ ਪਹਿਲਾ ਕ੍ਰਾਈਮ ਵੀ ਆਪਾਂ ਡਿਸਕਸ ਕੀਤਾ ਕਿ ਦੋ ਬੰਦੇ ਏਰੀਆ 'ਚ ਇਕੱਠੇ ਰਹਿ ਰਹੇ ਐ ਉਹਦੇ ਦਿਮਾਗ 'ਚ ਕੀ ਚੱਲ ਰਿਹਾ ਕਿਸੇ ਨੂੰ ਕੀ ਪਤਾ ਹੈ ਅਚਾਨਕ ਉਹ ਬੰਦਾ ਦੇਖਦਾ ਵੀ ਇਹ ਰੋਜ਼ ਜਾਂਦਾ ਹੈ ਉੱਥੇ ਜਾ ਕੇ ਤੇ ਉਹ ਮਰਡਰ ਕਰ ਦਿੰਦਾ ਸਿਮਿਲਰਲੀ ਇਹ ਬੰਦਾ ਆ ਕੇ ਕਰ ਦਿੰਦਾ ਹੈ ਉਹ ਪੁਲਿਸ ਨੇ ਮੈਂ ਸਮਝਦਾ ਕਿ ਪਬਲਿਕ ਨੂੰ ਇਹ ਜਰੂਰ ਸਮਝਣਾ ਚਾਹੀਦਾ ਕਿ ਪੁਲਿਸ ਸੈਂਸਿਟਿਵਲੀ ਪਰ ਪ੍ਰੋਫੈਸ਼ਨਲੀ ਇਨਵੈਸਟੀਗੇਟ ਕਰਦੀ ਹੈ ਤੇ ਜਲਦੀ ਰਿਜ਼ਲਟ ਦਿੰਦੀ ਹੈ ਉਹ ਇੱਕ ਚੀਜ਼ ਐਪਰੀਸ਼ੀਏਟ ਕਰਨੀ ਲੋਕੀ ਤੇ ਧਿਆਨ ਉਹਨਾਂ ਉੱਪਰ ਬਾਇਰ ਉਹ ਕਿਸ ਤਰ੍ਹਾਂ ਆਇਆ ਮੋਟਰਸਾਈਕਲ ਤੇ ਜੀ ਮੋਟਰਸਾਈਕਲ ਤੇ ਹਾਂ ਜੀ ਸਰ ਗੁਲਮਰੋਕ ਆ ਗਿਆ ਸੀ ਕਿ ਚੋਰੀ ਕਰੀ ਇਹੀ ਹੈ ਗੁਲਮਰੋ ਨੇ ਜੀ ਸਰ ਐ ਟਿਕਸ਼ਨ ਦੀ 29 ਸਾਲ ਉਹ ਬੰਦੇ ਰੇਂਜ ਪ੍ਰੈਸ ਨੋਟ ਦੇ ਵਿੱਚ Thank you.